ਸਤਿ ਸ਼੍ਰੀ ਅਕਾਲ ਜੀ। ਵੀਰਾ ਤੇ ਭੈਣ ਹੋਰੀ ਆਏ ਜੀ ਆਪਣੇ ਯੂ ਐਸ ਏ ਤੋਂ, ਵੈਸੇ ਗੋਬਿੰਦਗੜ੍ਹ ਤੋਂ ਆ। ਸੋ ਬਹੁਤ ਖੁਸ਼ੀ ਹੋਈ। ਭੈਣੇ, ਕਿਵੇਂ ਲੱਗਿਆ ਆ ਕੇ ਤੁਹਾਨੂੰ?
ਹਾਂਜੀ, ਬਹੁਤ ਸੋਹਣਾ ਲੱਗਿਆ, ਵਧੀਆ ਲੱਗਿਆ, ਡਿਜ਼ਾਈਨ ਸੋਹਣੇ ਆ।
ਤੇ ਕੱਪੜੇ ਵਗੈਰਾ ਵਧੀਆ ਲੱਗੇ ਸਾਰਾ ਕੁਝ ਜੀ?
ਹਾਂਜੀ ਹਾਂਜੀ, ਬਿਲਕੁਲ।
ਬਾਕੀ ਸਾਡੀ ਸਰਵਿਸ ਵੀ ਠੀਕ ਲੱਗੀ?
ਹਾਂਜੀ। ਬਿਲਕੁਲ।
ਵੀਰੇ, ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਜੀ, ਕਲੈਕਸ਼ਨ ਕਾਫੀ, ਜਿਵੇਂ ਆਪਸ਼ਨਸ ਹੈਗੀਆਂ ਨੇ ਤੇ ਬਾਕੀ ਸਰਵਿਸ ਬਹੁਤ ਵਧੀਆ।
ਹਾਂਜੀ। ਚਲੋ ਸ਼ੁਕਰ ਹੈ ਜੀ ਮਹਾਰਾਜ ਦਾ ਨਾ।
ਸੈਟੀਸਫੈਕਸ਼ਨ ਜ਼ਰੂਰੀ ਹੁੰਦੀ ਹੈ, ਉਹ ਕਸਟਮਰ ਸੈਟੀਸਫੈਕਸ਼ਨ ਹੈਗੀ ਹੈ ਤੇ ਤੁਸੀਂ ਆ ਕੇ ਹਾਈਲੀ ਰਿਕਮੈਂਡ ਕਰਦੇ ਆ, ਜ਼ਰੂਰ ਆ ਕੇ ਇੱਕ ਵਾਰ ਤੁਸੀਂ ਇਹਨਾਂ ਨੂੰ ਮੌਕਾ ਦਿਓ ਤੇ ਤੁਸੀਂ ਜਿਹੜੀ ਖਾਲੀ ਹੱਥ ਨਹੀਂ ਜਾਓਗੇ, ਮਤਲਬ ਇਹ।
ਹਾਂਜੀ ਹਾਂਜੀ ਬਿਲਕੁਲ ਜੀ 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 ਬਿਲਕੁਲ ਜੀ, thank you. ਹਮ ਬਿਲਕੁਲ ਸਰ। ਨਹੀਂ, thank you ਜੀ, thank you. ਬਾਕੀ ਸਭ ਤੋਂ ਵੱਡੀ ਕਮਾਈ ਇਹ ਹੈ ਕਿ ਹਨਾ ਇੰਨੀ ਇੰਨੀ ਦੂਰੋਂ ਭੈਣ ਭਰਾ ਆਉਂਦੇ ਆ, ਬਹੁਤ ਖੁਸ਼ੀ ਦੀ ਗੱਲ ਆ। ਸੋ ਸੌਣ ਦਾ ਸੰਧਾਰਾ ਸਪੈਸ਼ਲ ਆਫਰ, ਵੀਰੇ ਲਈ ਛੋਟਾ ਜਿਹਾ ਗਿਫਟ ਭੈਣ ਲਈ। ਸੋ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਬਹੁਤ ਖੁਸ਼ੀ ਹੋਈ ਤੁਸੀਂ ਇੰਨੇ ਇਹਨਾਂ ਨਾਲ ਗੱਲਾਂ ਕਰਕੇ ਇੰਨਾ ਚੰਗਾ ਲੱਗਿਆ, ਮਤਲਬ ਬਹੁਤ ਸੋਹਣੀਆਂ ਗੱਲਾਂ ਨਵੀਆਂ ਸਿੱਖਣ ਨੂੰ ਮਿਲੀਆਂ ਜਿਹੜੀਆਂ ਸਾਨੂੰ ਪਤਾ ਨਹੀਂ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਵੀ ਜਲਦੀ ਜਲਦੀ ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ, Fanostyle ਦੇ ਸਟੋਰ ਤੇ ਪਹੁੰਚੋ ਤੇ ਸੌਣ ਦਾ ਸੰਧਾਰਾ ਆਫਰ ਦਾ ਆਨੰਦ ਲਓ। ਤਿੰਨ ਸੂਟਾਂ ਨਾਲ ਇੱਕ ਸੂਟ ਫ੍ਰੀ ਤੇ ਦੇਸੀ ਘਿਓ ਦੇ ਬਿਸਕਟ ਵੀ ਤੁਹਾਨੂੰ ਗਿਫਟ ਕਰਾਂਗੇ।